ਲਓ ਜੀ। ਕਿੰਨੇ ਵਾਲੇ ਬਤਾ ਲਓ ਵੀਰ, ਮੈਨੂੰ ਨਹੀਂ, ਮੇਰੇ ਕੋਲ ਜਿਹੜਾ ਆ ਗਿਆ, ਮੇਰੇ ਕੋਲ ਤਾਂ ਮੇਰੇ ਕੋਲ ਹੀ ਰਹਿਣਾ ਹੈ।
ਮੁਹੰਮਦ ਪੀਰਾ, ਸੀਮਾ ਰਾਣੀ ਪਤਨੀ ਗੁਰਦੀਪ ਸਿੰਘ। ਮੁਹੰਮਦ ਪੀਰਾ।
ਪੀਰਾ ਕ੍ਰਿਸ਼ਨਾ ਬਾਈ ਕਾਲਾ ਸਿੰਘ ਮੁਹੰਮਦ ਅਮੀਰਾ, ਆਧਾਰ ਕਾਰਡ ਵਿਖਾਓ ਜੀ।
ਸੀਮਾ ਰਾਣੀ ਗੈਰੀ। ਰਮੇਸ਼ ਸਿੰਘ ਪੁੱਤਰ ਅਮੀਰ ਸਿੰਘ, ਤੇਜਾ ਰੇਲਾ 3 ਨੰਬਰ।
ਰਮਨ ਕੁਮਾਰ, ਆਧਾਰ ਕਾਰਡ ਵਿਖਾਓ।
ਵੀਨਾ ਰਾਣੀ ਜੋੜਕੀ ਕੰਕਰ ਵਾਲਾ ਪਤਨੀ ਜੋਗਿੰਦਰ ਸਿੰਘ।
ਅੱਜ ਬੀਡੀਓ ਦਫ਼ਤਰ, ਬੀਡੀਪੀਓ ਦਫ਼ਤਰ ਜਿਹੜੇ ਕਾਗਜ਼ NOC ਲੈਂਦੇ ਨੇ, ਇਹਦੇ ਸੰਬੰਧੀ ਤੇ ਉਹ ਦੱਸਣਗੇ ਵੀ ਕਿਉਂ ਸਰਕਾਰੀ ਕਰਕੇ, ਪਰ ਛੁੱਟੀ ਹੈਗੀ ਹੈ, ਪਰ ਸਰਕਾਰ ਦੇ ਹੁਕਮ ਮੁਤਾਬਕ ਉਹ ਡਏ ਨੇ ਆਪਣਾ ਕੰਮ ਕਰਨ। ਬਾਕੀ ਸਾਡੀ ਜਿਹੜੀ ਆ ਪੀਸਫੁਲੀ ਅਸੀਂ ਗਾਰਡ ਚਲਾਈ ਆ, ਇੰਟਰ ਕਾਡਰ ਆਊਟਰ ਕਾਡਰ ਲੱਗੀ ਡਿਊਟੀ ਸਾਡੀ। ਕੋਈ ਵੀ ਇਹੋ ਜਿਹੀ ਦਿੱਕਤ ਨਹੀਂ ਆ ਰਹੀ ਵੀ ਇਹਨਾਂ ਨੂੰ ਕੋਈ ਇਹ ਕਾਗਜ਼ ਇੱਥੇ NOC ਲੈਣ ਚ ਕੋਈ ਆਵੇ, ਕੋਈ ਦੂਜੀ ਕੋਈ ਲੈਣਾ ਲਵਾ ਕੇ ਇਹਨਾਂ ਦੇ ਵਧੀਆ ਚੰਗੀ ਤਰ੍ਹਾਂ ਬਰੀਫ ਕਰਾ ਕੇ, ਚੈੱਕ ਕਰਕੇ ਇਹਨਾਂ ਨੂੰ ਫਿਰ ਅੰਦਰ ਜਾਣ ਦਈਦਾ ਵਾ ਤੇ ਕੋਈ ਵੀ ਇਹੋ ਜਿਹੀ ਦਿੱਕਤ ਨਹੀਂ ਆਉਂਦੀ। ਸਾਡੀ ਡਿਊਟੀ ਪੀਸਫੁਲੀ ਚੱਲ ਰਹੀ ਹੈ ਜੀ।
ਸਰ, ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਕਿੰਨੀ ਫੋਰਸ ਜਿਹੜੀ ਲਗਾਈ ਗਈ ਹੈ ਜੀ?
ਫੋਰਸ ਤੇ ਅਸੀਂ ਨਾਕੇ ਲਗਾਏ ਆ ਬਾਹਰ, ਇਨਰ ਕਾਰਡਨ ਦੇ ਅੰਦਰ ਇੰਟਰ ਕਾਰਡਨ ਤੇ ਇਨਰ ਕਾਰਡਨ ਡਿਊਟੀ ਲੱਗੀ ਹੈ ਨਾ, ਤੇ ਉਹਦੇ ਸੰਬੰਧ ਵਿੱਚ ਅਸੀਂ ਕੁਝ ਇੱਥੇ ਗੇਟ ਤੇ ਲੱਗੇ ਆ। ਹਰ ਇੱਕ ਨੂੰ ਬਰੀਫ ਕਰਕੇ, ਹਰ ਇੱਕ ਨੂੰ ਚੈੱਕ ਕਰਕੇ ਜਿਹੜਾ ਅਸੀਂ ਅੰਦਰ ਲੰਘਾਉਂਦੇ ਆ ਕਿ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਨਾ ਵਾਪਰ ਸਕੇ ਤੇ ਬਾਕੀ ਸਾਰੀ ਵਧੀਆ ਪੀਸਫੁਲ ਸਾਡੀ ਡਿਊਟੀ ਚੱਲ ਰਹੀ ਹੈ।
ਲੋਕਾਂ ਨੂੰ ਕੀ ਮੈਸੇਜ ਦਿਓਗੇ, ਕਿਉਂਕਿ ਪੰਚਾਇਤੀ ਚੋਣਾਂ ਦੇ ਅਕਸਰ ਹੀ ਜਿਹੜਾ ਵਿਵਾਦ ਸਾਹਮਣੇ ਆਉਂਦੇ ਰਹਿੰਦੇ ਨੇ, ਤਸਵੀਰਾਂ ਆਉਂਦੀਆਂ ਰਹਿੰਦੀਆਂ ਨੇ?
ਲੋਕਾਂ ਨੂੰ ਤਾਂ ਮੈਂ ਇਹੋ ਮੈਸੇਜ ਦਿੰਦਾ ਵਾਂ ਵੀ ਚਲੋ ਵਧੀਆ ਇਮਾਨਦਾਰੀ ਨਾਲ ਪੀਸਫੁਲੀ ਜਿਹੜੀ ਆ ਆਪਣਾ ਸਰਪੰਚ ਚੁਣੋ, ਕੋਈ ਵੀ ਇਹੋ ਜਿਹੀ ਕੋਈ ਹੁੱਲੜਬਾਜ਼ੀ ਨਾ ਕਰਨ ਤੇ ਜਿਹੜਾ ਵਧੀਆ ਇੱਕ ਸੱਚਾ ਸੁੱਚਾ ਜਿਹੜਾ ਵਾ ਇੱਕ ਸਰਪੰਚ ਦੀ ਜਿਹੜੀ ਆਪਣੇ ਪਿੰਡ ਦਾ ਵਿਕਾਸ ਹੋ ਸਕੇ। ਇਹ ਮੈਂ ਤੇ ਇਹੋ ਅਪੀਲ ਕਰਦਾ ਵੀ ਇਮਾਨਦਾਰੀ ਨਾਲ ਵਧੀਆ ਅਮਨ ਅਮਾਨ ਨਾਲ ਆਪਣੀ VOTING ਕਰਨ ਜੀ।
ਤੇ ਤਕਰੀਬਨ ਅਸੀਂ ਅੱਜ ਤੱਕ 2200 ਦੇ ਕਰੀਬ ਅਸੀਂ NOC ਜਾਰੀ ਕਰ ਚੁੱਕੇ ਹਾਂ, ਬਾਕੀ ਕਰੀ ਜਾਂਦੇ ਹਾਂ। ਜੋ ਪੈਂਡੈਂਸੀ ਅੱਜ ਦੀ ਅੱਜ ਕਲੀਅਰ ਹੋ ਜਾਏਗੀ।
ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਲੋਕਾਂ ਦੇ ਲਈ, ਆਉਣ ਦੇ ਲਈ ਕਿਸ ਤਰ੍ਹਾਂ ਦੀ ਸੁਵਿਧਾ ਜਿਹੜੀ ਦਿੱਤੀ ਜਾ ਰਹੀ ਹੈ?
ਸੁਵਿਧਾ ਤਾਂ ਬਸ ਇਹੀ ਹੈ ਵੀ ਜੇ ਕੋਈ ਸਾਡੇ ਕੋਲ ਫਾਈਲਾਂ ਹੁੰਦੀਆਂ, ਅਸੀਂ ਨਾਲ ਦੀ ਨਾਲ ਅਸੀਂ ਆਪਦੇ ਕਲੀਅਰ ਕਰੀ ਜਾਂਦੇ ਹਾਂ। ਸੁਵਿਧਾ ਤਾਂ ਇਹੀ ਹੈ ਵੀ ਲੋਕ ਪਬਲਿਕ ਹੈਰਾਨ ਨਾ ਹੋਵੇ, ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ।
ਸਰ, ਅੱਜ ਛੁੱਟੀ ਸੀਗੀ, ਛੁੱਟੀ ਦੇ ਬਾਵਜੂਦ ਜਿਹੜਾ ਇਹ ਕੰਮ ਚੱਲ ਰਿਹਾ?
ਛੁੱਟੀ ਦੇ ਵਿੱਚ ਆਇਆ ਫਿਰ 4 ਤਰੀਕ ਦੇ ਲਾਸਟ ਡੇਟ ਹੈ, ਫਾਈਲਾਂ ਜ਼ਿਆਦਾ ਆ ਗਈਆਂ ਤੁਹਾਡੇ ਕੋਲੇ, ਪਰ ਇੰਨਾ ਚਿਰ ਤੱਕ ਕੰਮ ਛੁੱਟੀ ਵਾਲੇ ਦਿਨ ਹੀ ਕਰਨਾ ਪੈਣਾ ਸੀਗਾ। ਤਾਂ ਇੰਨੀ ਪੈਂਡੈਂਸੀ ਸ਼ੁੱਕਰਵਾਰ ਤੱਕ ਕਲੀਅਰ ਹੋ ਨਹੀਂ ਸਕਦੀ।
ਸਰ, ਕਿਵੇਂ ਸ਼ਡਿਊਲ ਕਿੱਦਾਂ ਦਾ ਹੈ ਇਹਨਾਂ ਦਾ? ਇਸ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਸ਼ਡਿਊਲ ਆਇਆ ਹੈਗਾ? ਕਦੋਂ ਤੱਕ ਨਾਮਜ਼ਦਗੀਆਂ ਹੋਣਗੀਆਂ, ਕਦੋਂ ਵਾਪਸੀ ਲਈ ਜਾਣਗੀਆਂ, ਕਿਸ ਤਰ੍ਹਾਂ ਦਾ ਸ਼ਡਿਊਲ ਹੈ?
ਨਾਮਜ਼ਦਗੀਆਂ ਤਾਂ ਹੁਣ ਸ਼ੁੱਕਰਵਾਰ ਤੱਕ ਹੀ ਲਾਸਟ ਡੇਟ ਆ, 3 ਵਜੇ ਤੱਕ ਨਾਮਜ਼ਦਗੀ ਭਰ ਸਕਦਾ ਹੈ ਤੇ ਉਸ ਤੋਂ ਬਾਅਦ ਪੜਤਾਲ ਹੋਵੇਗੀ। ਉਸ ਤੋਂ ਅੱਗੇ ਫਿਰ ਆਪਦੀ ਨਾਮਜ਼ਦਗੀ ਜਿਹਨੇ ਕੋਈ ਵਾਪਸ ਲੈਣੀ ਆ, ਵਾਪਸ ਲੈ ਸਕਦੇ ਹੈ। ਇਹ ਤਾਂ ਐਸਡੀਐਮ ਸਾਹਿਬ ਦੱਸ ਸਕਦੇ, ਆਰਓ ਲੱਗੇ ਹੋਏ ਆ ਸਾਡੇ ਐਮਆਰ ਕਾਲਜ ਦੇ ਵਿੱਚ, ਉੱਥੋਂ ਪਤਾ ਲੱਗ ਸਕਦਾ ਹੈ।
ਸਰ, ਕਿੰਨੇ ਕੁ ਸਰਪੰਚੀਆਂ ਨੇ ਜਿਹੜੇ ਨਾਮ ਦਾਖਲ ਕੀਤੇ ਨੇ ਆਪਣੇ ਸਰਪੰਚੀ ਦੇ ਲਈ?
ਨਹੀਂ, ਨਾਮਜ਼ਦਗੀਆਂ ਦਾਖਲ ਕੀਤੀਆਂ ਤਾਂ ਇਹ ਤਾਂ ਉੱਥੋਂ ਪਤਾ ਲੱਗਣਾ ਜੀ, ਸਾਨੂੰ ਆਰਓ ਤੋਂ ਲੱਗਣਾ ਪਤਾ।
ਕਿੰਨੇ ਕੁ ਉਮੀਦਵਾਰ ਜੀ?
ਅਸੀਂ ਤਾਂ ਸਿਰਫ NOC ਦੇ ਰਹੇ ਹਾਂ ਇਕੱਲੇ।
ਅੱਜ ਦੇ ਦਿਨ ਦੀ ਜੇ ਗੱਲ ਕਰੀਏ ਤਾਂ ਕਿੰਨੀਆਂ NOCਆਂ ਦਿੱਤੀਆਂ ਗਈਆਂ ਨੇ, ਕਿੰਨੀਆਂ
ਆਰ 2200 ਦੇ ਕਰੀਬ ਅਸੀਂ ਜਾਰੀ ਜਾਰੀ ਕਰ ਚੁੱਕੇ ਹਾਂ।
ਅੱਜ ਨਹੀਂ, ਅੱਜ ਕਿੰਨੀਆਂ ਦਿੱਤੀਆਂ ਗਈਆਂ ਨੇ ਅੱਜ ਦਾ ਵੀ?
ਅੱਜ ਅਸੀਂ 500 ਦੇ ਕਰੀਬ ਕਰ
ਇਹ ਜਿੰਨੀਆਂ NOC ਲੈ ਕੇ ਜਾ ਰਹੇ ਨੇ, ਫਿਰ ਸਾਰੇ ਸਰਪੰਚ ਲੜਨਗੇ?
ਰਹੇ। ਸਰਪੰਚ ਮੈਂਬਰ ਵੀ ਹੈ, ਪੰਚਾਇਤ ਮੈਂਬਰ ਹੋ ਗਏ, ਪੰਚ ਹੋ ਗਏ।
ਕੋਈ ਡਿਫਾਲਟਰ ਕੇਸ ਵੀ ਹੈਗੇ ਨੇ ਜਿਨ੍ਹਾਂ ਨੂੰ NOC ਨਹੀਂ ਦਿੱਤੀ ਗਈ?
ਨਹੀਂ, ਜੇ ਡਿਫਾਲਟਰ ਕੇਸ ਹੋਊਗਾ ਤਾਂ ਫਿਰ ਸਾਡੇ ਕਰਮਚਾਰੀ ਜਿਵੇਂ ਜੇਈ ਸਾਹਿਬ ਹੈ, ਪੰਚਾਇਤ ਅਫਸਰ ਤੇ ਪੰਚਾਇਤ ਸਕੱਤਰ ਸਾਹਿਬ ਹੈ, ਪਰ ਉਹ ਸਾਈਨ ਹੀ ਨਹੀਂ ਕਰਦੇ ਫਾਈਲ ਤੇ ਉਹਨਾਂ ਦੀ, ਤੇ ਉਹ NOC ਜਾਰੀ ਹੋ ਹੀ ਨਹੀਂ ਸਕਦਾ ਉਹਨਾਂ ਦਾ।
ਕਿੰਨੀਆਂ ਕੁ ਫਾਈਲਾਂ ਜੀਆਂ ਹੋਣੀਆਂ ਜਿਨ੍ਹਾਂ ਦੇ ਸਾਈਨ ਨਹੀਂ ਕੀਤੇ?
ਨਹੀਂ, ਇਹ ਸਾਡੇ ਕੋਲ ਤਾਂ ਸਾਈਨ ਹੋਈਆਂ ਕਲੀਅਰ ਕੰਪਲੀਟ ਪਹਿਲਾਂ ਹੁੰਦਾ ਸਾਡੇ ਕੋਲ।
ਤੇ ਕੋਈ ਇਹੋ ਜਿਹੇ ਪਿੰਡ ਵੀ ਹੈਗੇ ਨੇ ਜਿਨ੍ਹਾਂ ਨੇ ਮਤਲਬ ਡਿਫਾਲਟਰ ਘੋਸ਼ਿਤ ਕੀਤੇ ਹੋਣ? ਕਿਉਂਕਿ BDO ਦਫ਼ਤਰ ਦੇ ਉੱਤੇ ਹੀ ਪਤਾ ਲੱਗਣਾ ਹੈ ਕਿ ਕਿਹੜੇ ਪਿੰਡ ਡਿਫਾਲਟਰ ਨੇ ਜਾਂ ਕਿ
ਨਹੀਂ, ਡਿਫਾਲਟਰ ਤਾਂ ਆਇਆ ਨਾ, ਮੈਂ ਵੀ ਨਵਾਂ ਆਇਆ ਹੋਇਆ ਨਾ, ਮੇਰੇ ਕੋਲ ਤਾਂ ਕੰਪਲੀਟ ਹੁਣ ਡਿਫਾਲਟਰ ਹੈਗਾ ਤਾਂ ਉਹ ਸਾਡੇ ਜਿਹੜੇ ਪੰਚਾਇਤ ਸੈਕਟਰੀ ਜਾਂ ਸੀਪੀਓ ਸਾਹਿਬ ਹੈਗੇ ਆ, ਉਹੀ ਦੱਸ ਸਕਦੇ ਆ।
ਜੀ,
ਉਹਨਾਂ ਨੂੰ ਪਤਾ ਹੁੰਦਾ ਪਿੰਡਾਂ ਦੇ ਵਿੱਚ ਵੀ ਆਹ ਬੰਦਾ ਡਿਫਾਲਟਰ ਆ, ਉਹਨੂੰ ਇਹ NOC ਦੂਜਾ ਫਾਈਲ ਦੇ ਸਾਈਨ ਹੀ ਨਹੀਂ ਕਰਕੇ ਦਿੰਦੇ ਉਹਨਾਂ ਦੇ।
ਕੋਈ ਇਹੋ ਜਿਹੇ ਮਤਲਬ ਕਿ ਤੁਹਾਡੇ ਨੌਲੇਜ ਵਿੱਚ ਨਹੀਂ ਹੈ?
ਨਹੀਂ, ਮੇਰੇ ਕੋਲੇ ਤਾਂ ਕੰਪਲੀਟ ਹੀ ਆਊਗੀ ਨਾ, ਹਜੇ ਫਾਈਲ ਹੀ ਕੰਪਲੀਟ ਆਊਗੀ ਮੇਰੇ ਕੋਲ, ਅਧੂਰੀ ਫਾਈਲ ਤਾਂ ਮੇਰੇ ਕੋਲੇ ਆਉਂਦੀ ਨਹੀਂ, ਉਹ ਵਾਪਸ ਹੋ ਜਾਂਦੀ ਹੈ।
ਅੱਜ ਕਿੰਨੇ ਪਿੰਡਾਂ ਦੇ ਲੋਕ ਆਏ ਸੀ ਜੀ ਆਪਣੇ?
ਨਹੀਂ, ਪਿੰਡਾਂ ਦਾ ਤਾਂ ਪਤਾ ਨਹੀਂ, ਪਿੰਡ ਤਾਂ 95 ਹੈ ਜੀ ਆਪਣੇ ਕੋਲੇ, ਤਾਂ ਜਿਨ੍ਹਾਂ ਦੇ ਰਹਿ ਗਏ ਉਹ ਲਈ ਜਾਂਦੇ ਆ ਆਪਦੀ।
ਮਤਲਬ 95 ਪਿੰਡਾਂ ਵਿੱਚ 2200 ਨਾਮਜ਼ਦਗੀਆਂ
2200 ਦੇ ਲਗਭਗ ਅਸੀਂ ਜਾਰੀ ਕਰ ਚੁੱਕੇ
NOC।
NOC।
Good name sir?
Nirmal Singh, BDPO Fazilka.
BDO ਸਾਹਿਬ, ਸਿਫਾਰਸ਼ਾਂ ਕਿੰਨੀਆਂ ਕਰ ਰਹੀਆਂ ਨੇ ਵੀ ਸਾਡੀ ਫਾਈਲ ਪਹਿਲਾਂ ਕਰ ਦਿਓ ਜਾਂ ਕੋਈ ਲੀਡਰ ਲੂਡਰ ਕਰਦੇ ਫੋਨ?
ਨਹੀਂ ਜੀ, ਬਿਲਕੁਲ ਕੋਈ ਸਿਫਾਰਸ਼ ਨਹੀਂ ਆਈ ਜੀ। ਤੁਸੀਂ ਬਾਹਰ ਪਬਲਿਕ ਤੋਂ ਪੁੱਛ ਸਕਦੇ ਹੋ ਕਿ ਜੋ ਸਾਡੇ ਕੋਲੇ ਫਾਈਲ ਆਉਂਦੀ ਅਸੀਂ ਕੰਟੀਨਿਊ ਕਲੀਅਰ ਕਰੀ ਜਾਂਦੇ।
ਦੇਖੋ, ਫੋਨ ਤਾਂ ਕਰਦੇ ਹੀ ਹੋਣਾ ਲੀਡਰ ਵੀ ਬੀਡੀਓ ਸਾਹਿਬ, ਇਹ ਕੱਢ ਦਿਓ ਫਾਈਲ ਸਾਡੀ।
ਨਹੀਂ, ਬਿਲਕੁਲ ਨਹੀਂ ਕਰਦੇ, ਬਿਲਕੁਲ ਹੀ ਨਹੀਂ ਆ ਰਿਹਾ ਜੀ। ਪੋਲੀਟੀਕਲ ਤਾਂ 0% ਹੀ ਹੈ ਜੀ ਆਪਣੇ ਬਲਾਕ ਫਾਜ਼ਿਲਕਾ ਦੀ।
ਜੇ ਕਿਸੇ ਦਾ ਆਂਦਾ ਤਾਂ ਫਿਰ ਕੰਮ ਨਹੀਂ ਹੁੰਦਾ?
ਨਹੀਂ ਨਹੀਂ ਨਹੀਂ, ਇਹ ਨਹੀਂ ਹੋਵੇਗਾ ਵੀ ਕੰਮ ਨਹੀਂ ਹੋਵੇਗਾ। ਫਾਈਲ ਜਿਸ ਦੀ ਭਰੀ ਹੈ, ਕਲੀਅਰ ਸਾਈਨ ਹੋਏ ਵੇ ਸਾਰੇ, ਤੇ NOC ਜਾਰੀ ਉਹਦਾ ਹੋ ਹੀ ਜਾਣਾ। ਵੀ ਤੁਹਾਨੂੰ ਇਸ ਬਲਾਕ ਫਾਜ਼ਿਲਕਾ ਦੀ ਕਦੇ ਵੀ ਇਹ ਸੁਣਨ ਦੇ ਵਿੱਚ ਨਹੀਂ ਆਊਗਾ ਕਿ ਮੈਂ ਫਾਈਲ ਭਰੀ ਸੀ ਤੇ ਮੈਨੂੰ NOC ਨਹੀਂ ਮਿਲਿਆ। ਵੀ ਕਹਿਣ ਤੋਂ ਭਾਵ ਵੀ ਕੋਈ ਵੀ ਪਿੰਡ ਦਾ ਬੰਦਾ ਉਮੀਦਵਾਰ ਹੈ, ਸਾਡੇ NOC ਬਿਨਾਂ ਤੋਂ ਨਹੀਂ ਰਹੂਗਾ। ਜੇ ਉਹ ਆ ਜਾਂਦਾ, NOC ਅਸੀਂ ਜਾਰੀ ਕਰਾਂਗੇ ਕਰਾਂਗੇ।
ਸਰ, ਕੋਈ ਪੈਂਡਿੰਗ ਵੀ ਰਹਿ ਗਈਆਂ ਨੇ NOC ਦੇਣੀਆਂ? ਕਿੰਨੇ ਕੁ ਪਿੰਡਾਂ ਦੀ ਕੋਈ ਪੈਂਡਿੰਗ ਹੈਗੀਆਂ ਨੇ NOC ਦੇਣੀਆਂ?
ਨਹੀਂ, ਪੈਂਡਿੰਗ ਤਾਂ ਅਸੀਂ ਅੱਜ ਪੈਨ ਅਸੀਂ ਅੱਜ ਕਲੀਅਰ ਕਰਕੇ ਜਾਵਾਂਗੇ ਸ਼ਾਮ ਤੱਕ, ਤੇ ਜੇ ਕੱਲ੍ਹ ਦੀ ਛੁੱਟੀ ਹੈ ਫਿਰ ਵੀ ਵੀਰਵਾਰ ਦੀ, ਤੇ ਜੋ ਰਹੇਗੀ ਤਾਂ ਕੱਲ੍ਹ ਵੀ ਛੁੱਟੀ ਜਾਰੀ ਕਰ ਦੇਂਗੇ, ਜਿਵੇਂ ਅੱਜ ਛੁੱਟੀ ਹੈਗੀ ਹੈ, ਜਾਰੀ ਕਰਤੀ ਅੱਜ।
ਅੱਛਾ, ਕੱਲ ਸ਼ਾਮ ਤੱਕ ਦੀ ਜੇ ਗੱਲ ਕਰ ਲਈਏ ਤਾਂ ਕਿੰਨੇ ਪੈਂਡਿੰਗ ਕੇ ਜਿਹੜੀਆਂ ਫਾਈਲਾਂ ਸੀਗੀਆਂ ਜਿਹਨਾਂ
ਨਹੀਂ, ਪੈਂਡਿੰਗ ਬੜਾ ਉਹਦਾ 100-150 ਫਾਈਲ ਹੀ ਆਈ ਅੱਜ ਤੱਕ ਤਾਂ ਸਾਡੇ ਕੋਲ ਹਜੇ ਜਿਹੜੀ ਅੱਜ ਆਈ ਹੈ ਜਿਹੜੀ।
ਪੈਂਡਿੰਗ ਸੀ ਜੀ?